ਸਾਹਿਬ ਜੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋਇ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਧੰਨ ਵਾਹਿਗੁਰੂ ਸਾਹਿਬ ਜੀ। ਭੈਰੋ ਮਹਿਲਾ ਪਹਿਲਾ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ। ਨੇਤਰੀ ਧੁੰਦ ਕਰਨ ਭਏ ਬਹਿਰੇ, ਮਨਮੁਖ ਨਾਮ ਨਾ ਜਾਣੀ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ। ਨੇਤਰੀ ਧੁੰਦ ਕਰਨ ਭਏ ਬਹਿਰੇ, ਮਨਮੁਖ ਨਾਮ ਨਾ ਜਾਣੀ। ਅੰਧੁਲੇ ਕਿਆ ਪਾਇਆ ਜਗਿ ਆਏ, RAM ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਰਹਾਉ। ਜਿਹਵਾ ਰੰਗ ਨਹੀਂ ਹਰ ਰਾਤੀ, ਜਬ ਬੋਲੇ ਤਬ ਫੀਕੇ। ਸੰਤ ਜਨਾ ਕੀ ਨਿੰਦਾ ਵਿਆਪਸ, ਪਸ਼ੂ ਭਏ ਕਦੇ ਹੋਏ ਨਾ ਨੀਕੇ। ਅੰਮ੍ਰਿਤ ਕਾ ਰਸ ਵਿਰਲੀ ਪਾਇਆ, ਸਤਿਗੁਰ ਮੇਲ ਮਿਲਾਏ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ।
ਅਨ ਕੋ ਦਰ ਘਰ ਕਬਹੂੰ ਨਾ ਜਾਣਸ, ਏਕੋ ਦਰ ਸਚਿਆਰਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ। ਅਨ ਕੋ ਦਰ ਘਰ ਕਬਹੂੰ ਨਾ ਜਾਣਸ, ਏਕੋ ਦਰ ਸਚਿਆਰਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗੋ ਅਟਲ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਜੋ ਲੜੀਵਾਰ ਗੁਰ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਅੱਜ ਦਾ ਸ਼ਬਦ ਭੈਰੋ ਰਾਗ ਅੰਦਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1126 ਤੇ ਸੁਭਾਇਮਾਨ ਹੈ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਦੇ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਸਾਹਿਬ ਜੀ ਇੱਕ ਸਵਾਲ ਕਰਦੇ ਨੇ ਉਸ ਇਨਸਾਨ ਨੂੰ, ਜਿਸ ਇਨਸਾਨ ਨੇ ਸੰਸਾਰ ਵਿੱਚ ਆ ਕੇ ਜ਼ਿੰਦਗੀ ਦਾ ਮਕਸਦ ਸਿਰਫ ਖਾਣਾ, ਪੀਣਾ, ਸੌਣਾ ਤੇ ਕਮਾਉਣਾ ਹੀ ਰੱਖਿਆ, ਪਰ ਕਦੇ ਵੀ ਰੱਬ ਦੀ ਇਬਾਦਤ ਬੰਦਗੀ ਨਹੀਂ ਕੀਤੀ। ਸਾਹਿਬ ਪੁੱਛਦੇ ਨੇ, ਅੰਧੁਲੇ ਕਿਆ ਪਾਇਆ ਜਗ ਆਈ। ਹੇ ਅੰਨ੍ਹੇ ਇਨਸਾਨ, ਹੇ ਅਗਿਆਨੀ ਇਨਸਾਨ, ਇਹ ਦੱਸ ਸੰਸਾਰ ਵਿੱਚ ਆ ਕੇ ਕੀ ਪ੍ਰਾਪਤ ਕੀਤਾ ਹੈ? ਇੱਕ ਸਵਾਲ ਹੈ ਕਿ ਹੇ ਅੰਨ੍ਹੇ ਇਨਸਾਨ, ਹੁਣ ਕਈ ਵਾਰ ਕਿਸੇ ਬੰਦੇ ਨੂੰ ਕਹੋ ਤੂੰ ਅੰਨ੍ਹਾ ਹੈ, ਕੋਈ ਬੰਦਾ ਮਨਮੁਖਾਂ ਦੇ ਕਰਮ ਕਰਦਾ ਹੋਵੇ, ਕਹੇ ਅੰਨ੍ਹਾ ਹੈ ਤੂੰ, ਬੰਦਾ ਗੁੱਸਾ ਕਰ ਸਕਦਾ ਹੈ। ਧੰਨ ਗੁਰੂ ਨਾਨਕ ਸਾਹਿਬ ਪੁੱਛਦੇ ਨੇ, ਅੰਧੇ ਬੰਦੇ ਇਨਸਾਨ, ਅਗਿਆਨੀ ਇਨਸਾਨ, ਕੀ ਖੱਟਿਆ ਸੰਸਾਰ ਵਿੱਚ ਆ ਕੇ, ਕੀ ਕਮਾਈ ਕੀਤੀ ਹੈ? ਹੁਣ ਬੰਦਾ ਕਹੇ ਮੈਂ ਸੰਸਾਰ ਜਦੋਂ ਆਇਆ ਸੀ, ਮੈਂ ਕੱਚੇ ਘਰ ਹੀ ਰਹਿੰਦਾ ਸਾਂ, ਚਾਰ ਪੈਸੇ ਇਕੱਠੇ ਕੀਤੇ, ਘਰ ਬਣਾ ਲਿਆ, ਗੱਡੀਆਂ ਲੈ ਲਈਆਂ। ਸਾਹਿਬ ਕਹਿੰਦੇ ਇਹ ਨਹੀਂ, ਮਨੁੱਖਾ ਜੀਵਨ ਚ ਆ ਕੇ ਮਨੁੱਖਾਂ ਦੇ ਕਿਹੜੇ ਕਰਮ ਕੀਤੇ ਨੇ? ਏ ਸਰੀਰਾ ਮੇਰਿਆ, ਇਸ ਜਗ ਮੈਂ ਆਇ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨ ਵਸਾਇਆ। ਜਿਸ ਰੱਬ ਨੇ ਤੈਨੂੰ ਪੈਦਾ ਕੀਤਾ, ਇਨਸਾਨ ਬਣਾ ਕੇ ਸੰਸਾਰ 'ਚ ਭੇਜਿਆ, ਤੇ ਰੋਜ਼ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਤੈਨੂੰ ਇਨਸਾਨੀ ਜਾਮਾ ਮਿਲਿਆ ਹੀ ਉਸ ਰੱਬ ਦੀ ਬੰਦਗੀ ਕਰਨ ਲਈ। ਇਨਸਾਨੀ ਜਾਮੇ ਵਿੱਚ ਆ ਕੇ ਤੂੰ ਇਨਸਾਨਾਂ ਦੇ ਕਰਮ ਕੀਤੇ ਨੇ, ਇਹ ਤਾਂ ਪਸ਼ੂ ਵੀ ਕਰਦਾ ਹੈ। ਵੀ ਪਸ਼ੂ ਵੀ ਰਾਤ ਨੂੰ ਸੋ ਜਾਂਦਾ, ਇਨਸਾਨ ਵੀ ਸੋ ਗਿਆ। ਪਸ਼ੂ ਦੁਪਹਿਰ ਨੂੰ ਕੰਮ ਕਰਦਾ ਹੈ, ਇਨਸਾਨ ਵੀ ਕੰਮ ਕਾਰ ਕਰਦਾ ਹੈ। ਤੇ ਪਸ਼ੂ ਜਦੋਂ ਸੰਸਾਰ ਤੋਂ ਜਾਂਦਾ ਹੈ ਨਾ, ਤਾਂ ਆਪਣੇ ਪਿੱਛੇ ਦੋ ਚਾਰ ਬੱਚੇ ਛੱਡ ਕੇ ਚਲਾ ਜਾਂਦਾ ਹੈ, ਆਪਣੀ ਨਸਲ ਵਧਾ ਕੇ ਚਲਾ ਜਾਂਦਾ। ਪਸ਼ੂ, ਇਨਸਾਨ ਵੀ ਇਹੀ ਕੰਮ ਕਰਦਾ ਹੈ। ਵੀ ਸੰਸਾਰ ਤੋਂ ਗਿਆ ਤੇ ਦੋ ਚਾਰ ਬੱਚੇ ਛੱਡ ਕੇ ਚਲਾ ਗਿਆ, ਫਿਰ ਇਨਸਾਨ ਵਿੱਚ ਤੇ ਪਸ਼ੂ 'ਚ ਅੰਤਰ ਕੀ ਰਹਿ ਗਿਆ? ਕਰਤੂਤ ਪਸ਼ੂ ਕੀ ਮਾਨਸ ਜਾਤ। ਅਸੀਂ ਕਹਿੰਦੇ ਅਸੀਂ ਇਨਸਾਨ ਹਾਂ, ਪਰ ਗੁਰੂ ਸਾਹਿਬ ਨੇ ਇਨਸਾਨ ਨਹੀਂ ਕਿਹਾ। ਕਹਿੰਦੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ। ਵੀ ਜਿਸ ਮਨੁੱਖ ਦੀ ਜ਼ਿੰਦਗੀ ਵਿੱਚ ਰੱਬ ਦੀ ਬੰਦਗੀ ਹੀ ਨਹੀਂ ਹੈ, ਕਦੇ ਗੁਰੂ ਦਰ ਤੇ ਆਇਆ ਹੀ ਨਹੀਂ, ਫਰੀਦਾ ਬੇਨਿਵਾਜ਼ਾ ਕੁੱਤਿਆ, ਇਹ ਨਾ ਭਲੀ ਰੀਤ, ਕਬਹੀ ਚਲ ਨਾ ਆਇਓ ਪੰਜੇ ਵਕਤ ਮਸੀਤ। ਫਿਰ ਕੁੱਤਿਆਂ ਵਰਗਾ ਹੀ ਆਵਾਰਾ ਹੀ ਘੁੰਮਦਾ ਰਿਹਾ ਤੂੰ। ਹੁਣ ਇਨਸਾਨ ਹੈ ਨਾ, ਆਹ ਗੁਰਦੁਆਰੇ ਜਿਹੜੇ ਬਣੇ ਇਨਸਾਨਾਂ ਵਾਸਤੇ ਨੇ। ਤੁਸੀਂ ਵੇਖਣਾ ਕਿਤੇ ਕੋਈ ਕੁੱਤਾ ਅੰਦਰ ਗੇਟ ਤੋਂ ਅੰਦਰ ਵੜ ਜਾਏ ਤਾਂ ਅਸੀਂ ਧੱਕੇ ਮਾਰ ਕੇ ਬਾਹਰ ਕੱਢਦੇ ਹਾਂ, ਇਨਸਾਨ ਨੂੰ ਨਹੀਂ ਕੱਢਦੇ। ਕੁੱਤੇ ਦਾ ਕੰਮ ਹੈ ਗਲੀ ਆਵਾਰਾ ਘੁੰਮਣਾ, ਪਰ ਇਨਸਾਨ ਵੀ ਇਹ ਘੁੰਮਦਾ ਹੀ ਰਿਹਾ। ਘਰ ਦੇ ਲਾਗੇ ਗੁਰਦੁਆਰਾ ਬਣਿਆ, ਜਾਂਦਾ ਹੀ ਨਹੀਂ ਗੁਰਦੁਆਰੇ। ਤੇ ਕਈ ਵਾਰ ਬੜੇ ਮਾਣ ਨਾਲ ਕਹਿੰਦਾ, ਮੈਂ ਜੀ ਗੁਰਦੁਆਰੇ ਜਾਂਦਾ ਹੀ ਨਹੀਂ ਜੀ, ਮੈਂ ਤਾਂ ਘਰ ਹੀ ਬੈਠਾ ਰਹਿੰਦਾ। ਇਹ ਕੋਈ ਮਾਣ ਵਾਲੀ ਗੱਲ ਨਹੀਂ ਸਾਧ ਸੰਗਤ। ਸਾਹਿਬ ਨੇ ਅੰਨ੍ਹੇ ਇਨਸਾਨ ਕੀ ਖੱਟਿਆ ਸੰਸਾਰ ਵਿੱਚ ਆ ਕੇ? ਵੇਖੋ, ਅੰਨ੍ਹਾ ਗੁਰਬਾਣੀ ਵਿੱਚ ਉਸ ਨੂੰ ਕਿਹਾ ਜਿਹਦੀਆਂ ਸਰੀਰ ਦੀਆਂ ਅੱਖਾਂ ਹੈਗੀਆਂ ਨੇ, ਅੱਖਾਂ ਨਾਲ ਵਿਖਾਈ ਵੇਖਦਾ ਉਹਨੂੰ, ਰਾਤੀ 12-1 ਵਜੇ ਤੱਕ ਮੋਬਾਈਲ ਤੇ ਚੈਟਿੰਗ ਪੜ੍ਹਦਾ ਰਹਿੰਦਾ, ਰੀਲਾਂ ਵੇਖੀ ਜਾਏਗਾ, ਅੰਨ੍ਹਾ ਨਹੀਂ ਹੈ ਉਹ। ਟੀਵੀ ਤੇ ਫਿਲਮਾਂ ਵੇਖੀ ਜਾਏਗਾ, ਬਾਹਰ ਦੇ ਨਜ਼ਾਰੇ ਵੇਖਦਾ ਫਿਰਦਾ ਹੈ, ਪਰ ਗੁਰਬਾਣੀ ਦਿਸਦੀ ਨਹੀਂ ਉਸ ਨੂੰ, ਗੁਰਬਾਣੀ ਗੁਟਕਾ ਖੋਲ੍ਹ ਕੇ ਪੜ੍ਹਦਾ ਹੀ ਨਹੀਂ, ਉਹ ਅੰਨ੍ਹਾ ਹੈ। ਸਾਡੇ ਸਿੱਖ ਜੋ ਸਮਾਜ ਹੈ ਨਾ, ਇਸ ਸਮਾਜ, ਇਸ ਕੌਮ ਅੰਦਰ ਬਹੁਤ ਸਾਰੇ ਰਾਗੀ ਸੱਜਣ ਨੇ, ਜਿਹਨੂੰ ਅੱਖਾਂ ਦਿਸਦਾ ਨਹੀਂ, ਪਰ ਬੜੇ ਉੱਚ ਕੋਟੀ ਦੇ ਰਾਗੀ ਨੇ ਔਰ ਕਈ ਸ਼ਬਦ ਯਾਦ ਉਹਨਾਂ ਨੂੰ। ਕਈ ਵਾਰ ਕੀਰਤਨ ਕਰਦੇ ਹੋਣ ਤਾਂ ਸਿਰਫ ਕਿਸੇ ਨੇ ਕਹਿਣਾ ਕੰਨ ਵਿੱਚ, "ਭਾਈ ਸਾਹਿਬ, ਆਹ ਸ਼ਬਦ ਪੜ੍ਹੋ," ਤੇ ਉਸੇ ਵੇਲੇ ਸ਼ਬਦ ਪੜ੍ਹਨਾ, ਮੋਬਾਈਲ ਖੋਲ੍ਹ ਕੇ ਜਾਂ ਪਰਚੀ ਰੱਖਣ ਦੀ ਲੋੜ ਨਹੀਂ ਪੈਂਦੀ। ਇੱਥੇ 70 ਸਾਲ ਦਾ ਬੰਦਾ ਕਹਿੰਦਾ, ਜਪੁਜੀ ਦੇ ਪੰਜ ਪੌੜੀਆਂ ਯਾਦ ਨਹੀਂ ਮੈਨੂੰ, ਅੱਖਾਂ ਦਿਸਦਾ ਹੈ ਉਸ ਨੂੰ। ਹੁਣ ਖਿਆਲ ਕਰਨਾ, ਅੰਨ੍ਹਾ ਕਿਹੜਾ ਇਨਸਾਨ? ਜਿਹਦੀਆਂ ਅੱਖਾਂ ਨਹੀਂ, ਉਹਨੂੰ ਕਈ ਰਾਗ ਵੀ ਆਉਂਦੇ ਨੇ, ਕਈ ਗੁਰਬਾਣੀ ਦੇ ਸ਼ਬਦ ਵੀ ਚੇਤੇ ਨੇ। ਤੇ ਜਿਹਦੀਆਂ ਅੱਖਾਂ ਹੈਗੀਆਂ ਨੇ, ਉਹ ਪੁੱਛਦਾ, ਮੂਲ ਮੰਤਰ ਕਿੱਥੇ ਖਤਮ ਹੁੰਦਾ ਜੀ? ਗੁਰ ਪ੍ਰਸਾਦ ਕਿ ਆਦਿ ਸੱਚ ਜੁਗਾਦਿ ਸੱਚ ਤੱਕ। 70 ਸਾਲ ਤੱਕ ਪਹੁੰਚਿਆ, ਇਹੀ ਪੁੱਛੀ ਜਾ ਰਿਹਾ, ਕਦੇ ਪੜ੍ਹਿਆ ਹੀ ਨਹੀਂ ਵੀ ਪੜ੍ਹ ਲੈ ਤੂੰ, ਗੁਰੂ ਗ੍ਰੰਥ ਸਾਹਿਬ ਮੂਲ ਮੰਤਰ ਕਿੱਥੇ ਤੱਕ ਲਿਖਿਆ ਹੋਇਆ। ਇਹਨੂੰ ਕਿ ਅੰਨ੍ਹਾ। ਅੰਧੇ ਇਹ ਨਾ ਆਖੀਅਣ, ਜਿਨ ਮੁਖ ਲੋਏ ਨਾਹਿ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹਿ। ਅੰਨ੍ਹੇ ਉਹ ਨਹੀਂ ਜਿਹਦੀਆਂ ਅੱਖਾਂ ਨਹੀਂ। ਸੋ ਕਿਉ ਅੰਧਾ ਆਖੀਐ ਜੇ ਹੁਕਮੋ ਅੰਧਾ ਹੋਏ, ਨਾਨਕ ਹੁਕਮ ਨਾ ਬੁਝਈ ਅੰਧਾ ਕਹੀਐ ਸੋਏ। ਜਿਹੜਾ ਗੁਰੂ ਦਾ ਹੁਕਮ ਨਹੀਂ ਸੁਣਦਾ, ਨਹੀਂ ਮੰਨਦਾ, ਅੰਨ੍ਹਾ ਇਨਸਾਨ। ਤੁਸੀਂ ਵੇਖੋ, ਕੋਈ ਬੰਦਾ ਤੁਰਿਆ ਜਾ ਰਿਹਾ ਹੋਵੇ ਤੇ ਸਾਹਮਣੇ ਕੋਈ ਨਾਲਾ ਪੁੱਟਿਆ ਹੋਵੇ, ਕੋਈ ਖੱਡਾ ਪੁੱਟਿਆ ਹੋਵੇ ਤੇ ਬੰਦਾ ਜੇ ਡਿੱਗ ਪਵੇ ਨਾ, ਤੇ ਜੇ ਤਾਂ ਹੋਵੇ ਅੰਨ੍ਹਾ, ਲੋਕ ਤਰਸ ਕਰਦੇ ਨੇ, ਕਹਿੰਦੇ ਵੀ ਦਿਖਦਾ ਨਹੀਂ, ਵਿਚਾਰਾ ਡਿੱਗ ਪਿਆ। ਤੇ ਜੇ ਦਿਸਦਾ ਹੋਵੇ, ਉਹਨੂੰ ਕਹਿੰਦੇ, "ਅੰਨ੍ਹਾ ਹੋ ਗਿਆ ਸੀ, ਚਾਨਣ ਵੀ ਦਿਨ ਦਾ ਹੈ, ਫਿਰ ਵੀ ਡਿੱਗ ਪਿਆ ਤੂੰ।" ਤੇ ਭਗਤ ਕਬੀਰ ਕਹਿੰਦੇ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਬੰਦਾ ਅਣਜਾਣਪੁਣੇ ਗਲਤੀ ਕਰੇ, ਕਹਿੰਦੇ ਕੋਈ ਅਣਜਾਣ ਸੀ। ਜੇ ਪਤਾ ਸਾਰਾ ਕੋਈ ਗੁਰਮਤਿ ਕੀ ਹੈ, ਗੁਰਸਿੱਖੀ ਦਾ ਮਾਰਗ ਕੀ ਹੈ, ਸਾਡੀ ਮਰਿਆਦਾ ਕੀ ਕਹਿੰਦੀ ਹੈ, ਤੇ ਬੰਦਾ ਉਹਦੇ ਉਲਟ ਕਰਮ ਕਰੇਗਾ ਨਾ ਫਿਰ। ਹਾਥ ਦੀਪ ਕੂਵੇਂ ਪਰੇ। ਕੋਈ ਬੰਦਾ ਹੱਥ ਵਿੱਚ ਦੀਵਾ ਫੜਿਆ ਹੋਵੇ, ਹੱਥ ਵਿੱਚ ਟਾਰਚ ਹੋਵੇ, ਜਾ ਕੇ ਡਿੱਗ ਪਵੇ ਖੂਹ ਵਿੱਚ, ਤੇ ਸਾਰੇ ਕਹਿੰਦੇ, "ਅੰਨ੍ਹਾ ਸੀ ਤੂੰ, ਪਰ ਲਾਈਟ ਤੇਰੇ ਕੋਲ ਡਿੱਗ ਪਏ, ਕਿਵੇਂ ਪਿਆ ਤੂੰ?" ਹੁਣ ਸਾਡੇ ਕੋਲ ਗੁਰੂ ਦਾ ਗਿਆਨ ਵੀ ਹੋਵੇ, ਗੁਰਬਾਣੀ ਸਾਡੇ ਸਾਹਮਣੇ ਹੋਵੇ, ਸਾਡਾ ਇਤਿਹਾਸ ਵੀ ਸਾਡੇ ਸਾਹਮਣੇ ਹੈ ਵੀ ਕਿਹੜੇ ਸਿੱਖ ਨੇ ਕਰਮ ਕਰਨੇ, ਕਿਹੜੇ ਨਹੀਂ ਕਰਨੇ, ਤੇ ਸਿੱਖ ਉਹ ਕਰਮ ਕਰੇ ਜੋ ਗੁਰਮਤਿ ਮਨ੍ਹਾ ਕਰਦੀ ਹੋਵੇ, ਇਹਨੂੰ ਕੀ ਅੰਨ੍ਹਾ। ਕਹਿੰਦੇ, ਰਾਮ ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਤੂੰ ਕਦੇ ਰੱਬ ਦੇ ਨਾਮ ਨੂੰ ਹਿਰਦੇ ਵਸਾਇਆ ਹੀ ਨਹੀਂ। ਨਾਮ ਕੀ ਹੈ? ਗੁਣ। ਜੇ ਪਰਮਾਤਮਾ ਮਿੱਠ ਬੋਲੜਾ, ਤੂੰ ਮਿੱਠ ਬੋਲੜਾ ਹੋ ਜਾ। ਪਰਮਾਤਮਾ ਨਿਰਵੈਰ ਹੈ, ਤੂੰ ਵੀ ਨਿਰਵੈਰ ਹੋ ਜਾ। ਪਰਮਾਤਮਾ ਕਿਸੇ ਨਾਲ ਈਰਖਾ ਨਹੀਂ, ਜੈਲਸੀ ਨਹੀਂ ਕਰਦਾ, ਤੂੰ ਛੱਡ ਦੇ ਜੈਲਸੀ ਕਰਨੀ। ਤੇ ਜੇ ਸਭ ਕੁਝ ਕਰ ਰਹੇ ਹੈ, ਇਹਦਾ ਮਤਲਬ ਹਿਰਦੇ 'ਚ ਰੱਬ ਦਾ ਨਾਮ ਵਸਿਆ ਹੀ ਨਹੀਂ। ਗੁਰ ਕੀ ਸੇਵਾ, ਗੁਰੂ ਦੀ ਮੱਤ ਅਨੁਸਾਰ ਤੁਰਿਆ ਨਹੀਂ, ਚਾਲੇ ਮੂਲ ਗਵਾਏ। ਮਾੜਾ ਮੋਟਾ ਜਿਹੜਾ ਤੇਰਾ ਆਤਮਿਕ ਜੀਵਨ ਸੀ ਨਾ ਕੋਈ ਪਹਿਲਾਂ, ਉਹ ਵੀ ਖਤਮ ਕਰ ਲਿਆ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ।
ਹੁਣ ਜਿਸ ਸਰੀਰ ਵਿੱਚ ਰਹਿੰਦੇ ਤਾਂ ਸਰੀਰ ਬਾਰੇ ਸੋਚਦਾ ਰਿਹਾ, ਇਹਨੂੰ ਖਵਾ ਲਵਾਂ, ਇਹਨੂੰ ਪਿਆ ਲਵਾਂ, ਵਧੀਆ ਵਧੀਆ ਕੱਪੜੇ ਪਿਵਾ ਦੇਵਾਂ। ਕਹਿੰਦੇ ਇੱਕ ਸਮਾਂ ਆਏਗਾ, ਭੂੰਡੀ ਚਾਲ। ਜਦੋਂ ਬੰਦੇ ਜਵਾਨੀ ਹੁੰਦੀ ਹੈ ਨਾ, ਤਾਂ ਫਿਰ ਚਲਤ ਕਤ ਟੇਢੇ ਟੇਢੇ ਟੇਢੇ, ਬੜਾ ਔਖਾ ਹੋ ਕੇ ਬੜਾ ਅਲੱਗ ਜਿਹੀ ਚਾਲ ਚੱਲਦਾ, ਲੋਕ ਧਿਆਨ ਦੇਣ ਮੇਰੇ ਪਾਸੇ। ਪਰ ਜਦੋਂ ਬੁੱਢਾ ਹੋ ਜਾਂਦਾ, ਫਿਰ ਭੂੰਡੀ ਚਾਲ, ਬੜੀ ਬੇਢੱਬੀ ਚਾਲ ਹੁੰਦੀ ਹੈ ਇਸ ਦੀ। ਤੁਰਦਾ ਇੱਧਰ, ਜਾਂਦਾ ਇੱਧਰ ਨੂੰ, ਪੈਰ ਨਹੀਂ ਰੱਖੇ ਜਾਂਦੇ ਜ਼ਮੀਨ ਤੇ, ਤੁਰਿਆ ਨਹੀਂ ਜਾਂਦਾ ਇਸ ਤੋਂ। ਕਹਿੰਦੇ ਭੂੰਡੀ ਚਾਲ ਕਰਨ ਚਰਨ ਕਰ ਖਿਸਰੇ। ਚਰਨ ਕਹਿੰਦੇ ਪੈਰਾਂ ਨੂੰ ਤੇ ਕਰ ਕਹਿੰਦੇ ਹੱਥਾਂ ਨੂੰ, ਤੇਰੇ ਹੱਥ ਪੈਰ ਹੁਣ ਕੰਬਣੇ ਸ਼ੁਰੂ ਹੋ ਗਏ। ਤੁਚਾ ਦੇਹ ਕੁਮਲਾਨੀ, ਜਿਹੜੀ ਸਕਿਨ ਦਾ ਬੜਾ ਮਾਣ ਸੀ ਨਾ, ਹੁਣ ਝੁਰੜੀਆਂ ਪੈ ਗਈਆਂ। ਹੁਣ ਚਿਹਰੇ ਝੁਰੜੀਆਂ ਆ ਗਈਆਂ, ਹੁਣ ਜਾਂਦਾ ਫਿਰ ਬਿਊਟੀ ਪਾਰਲਰ ਜਾ ਕੇ ਉਹ ਲੀਪਾ ਪੋਤੀ ਕਰੋ ਭਾਈ, ਤਾਂ ਕਿ ਜਿਹੜੀ ਮੇਰੀ ਕੁਮਲਾਈ ਹੋਈ ਸਕਿਨ ਹੈ, ਉਹ ਸੋਹਣੀ ਲੱਗੇ। ਪਰ ਕਹਿੰਦੇ ਇਹ ਹੁਣ ਜਿਹੜੀ ਸਕਿਨ ਤੇਰੀ ਹੈ, ਤਵਚਾ ਜਿਹੜੀ ਹੈ, ਇਹ ਵੀ ਹੁਣ ਕੁਮਲਾ ਜਾਏਗੀ, ਝੁਰੜੀਆਂ ਪੈ ਜਾਣਗੀਆਂ। ਨੇਤਰੀ ਧੁੰਦ, ਤੇਰੀ ਅੱਖਾਂ ਅੱਗੇ ਹੁਣ ਹਨੇਰਾ ਆ ਜਾਏਗਾ, ਹਮੇਸ਼ਾ ਧੁੰਦ ਧੁੰਦ ਲੱਗੇਗੀ ਤੈਨੂੰ ਅੱਗੇ। ਤੁਸੀਂ ਵੇਖੋ ਕਿਵੇਂ ਡਾਕਟਰ ਕੋਲ ਜਾਂਦੇ ਨੇ ਬਜ਼ੁਰਗ, ਭਾਈ ਦਿਸਦਾ ਨਹੀਂ, ਇਹ ਲੱਗਦਾ ਧੁੰਦ ਛਾਈ ਹੋਈ ਅੱਗੇ। ਅੱਖਾਂ ਦੀ ਰੋਸ਼ਨੀ ਘਟਣਾ ਸ਼ੁਰੂ ਹੋ ਗਈ। ਕਰਨ ਭਏ ਬਹਿਰੇ, ਹੁਣ ਕੰਨਾਂ ਤੋਂ ਬੋਲਾ ਹੋ ਗਿਆ, ਉੱਚੀ ਉੱਚੀ ਤੈਨੂੰ ਬੋਲਣਾ ਪੈਣਾ। ਕਈ ਘਰਾਂ 'ਚ ਬਜ਼ੁਰਗ ਨੇ ਨਾ, ਤੇ ਉਹਨੂੰ ਘਰ ਵਾਲੇ ਉੱਚੀ ਉੱਚੀ ਬੋਲ ਕੇ ਸੁਣਾਉਂਦੇ ਨੇ ਤੇ ਬਾਪੂ ਜੀ ਹੁਣ ਉੱਚਾ ਸੁਣਦੇ ਨੇ। ਔਰ ਇਹ ਹਾਲਾਤ ਸਾਰਿਆਂ ਦੇ ਬਣਨਾ, ਜਿੰਨਾ ਮਰਜ਼ੀ ਬੰਦਾ ਮਾਣ ਕਰ ਦਵੇ ਤਨ ਦਾ। ਤੁਚਾ ਦੇਹ ਕੁਮਲਾਨੀ, ਨੇਤਰੀ ਧੁੰਦ, ਕਰਨ ਭਏ ਬਹਿਰੇ, ਮਨਮੁਖ ਨਾਮ ਨਾ ਜਾਣੀ। ਪਰ ਮਨ ਪਿੱਛੇ ਤੁਰਨ ਵਾਲਾ ਹਾਲਾਂ ਵੀ ਰੱਬ ਦਾ ਨਾਮ ਨਹੀਂ ਜਪਦਾ। ਵੀ ਹਾਲਾਂ ਵੀ ਨਹੀਂ ਕਹਿੰਦਾ ਰੱਬ ਦਾ ਨਾਮ ਜਪਾਂ, ਹਾਲਾਂ ਵੀ ਚਸਕਿਆਂ ਵਿੱਚ, ਸਵਾਦਾਂ ਵਿੱਚ, ਨਾਟਕ ਚੇਟਕ ਵਿੱਚ ਘੁੰਮਣ ਫਿਰਨ ਲੱਗਾ ਹੋਇਆ। ਜਿਹਵਾ ਰੰਗ ਨਹੀਂ ਹਰ ਰਾਤੀ, ਜਬ ਬੋਲੇ ਤਬ ਫੀਕੇ। ਤੇਰੀ ਜ਼ੁਬਾਨ ਵੇਖ ਲੈ, ਖਾ ਖਾ ਕੇ ਨਾ ਮੂੰਹ ਦੇ ਦੰਦ ਵੀ ਘਸ ਗਏ। ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਪੈਣੰਦਿਆਂ ਸਭ ਅੰਗ। ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸਾਚਾ ਨ ਲਾਗੋ ਰੰਗ। ਤੇ ਖਾ ਖਾ ਕੇ ਜੇ ਦੰਦ ਵੀ ਘਸ ਗਏ, ਮੁਖ ਦੰਤ ਰਸਨ ਸਗਲ ਘਸ ਜਾਵਤ। ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝੈ ਸਮਝਾਵਤ। ਤੈਨੂੰ ਸਮਝਾ ਰਹੇ ਹਾਂ ਭਾਈ, ਨਹੀਂ ਤਾਂ ਲਾਹਨਤ ਵਾਲਾ ਜੀਵਨ ਹੈ, ਇਹ ਧਿੱਕਾਰ ਜੀਵਨ ਹੈ, ਜਿਸ ਜੀਵਨ ਵਿੱਚ ਰੱਬ ਦੀ ਬੰਦਗੀ ਨਹੀਂ। ਤੇ ਸਾਹਿਬ ਨੇ ਹੁਣ ਤੇਰੀ ਜ਼ੁਬਾਨ ਕਦੇ ਰੱਬ ਦੇ ਨਾਮ ਨੂੰ, ਸਵਾਦ ਨੂੰ ਮਾਣਿਆ ਹੀ ਨਹੀਂ, ਰੰਗੀ ਹੀ ਨਹੀਂ ਗਈ। ਜਬ ਬੋਲੇ ਤਬ ਫੀਕੇ। ਇਹ ਜ਼ੁਬਾਨ ਜਦੋਂ ਬੋਲਦੀ ਹੈ ਨਾ, ਉਦੋਂ ਫਿੱਕਾ ਹੀ ਬੋਲਦੀ। ਕਈ ਤੁਸੀਂ ਇਨਸਾਨ ਵੇਖਣਾ, ਉਹ ਐਸੇ ਬੋਲ ਬੋਲਦੇ ਨੇ ਕਿ ਬੰਦਾ ਕਹਿੰਦਾ, ਕੀ ਬਹਿਣਾ ਇਹਦੇ ਕੋਲ ਭਾਈ। ਉਮਰ ਵੱਡੀ ਹੋ ਗਈ, ਗੁਰਦੁਆਰੇ ਆ ਕੇ ਵੀ ਤੇ ਬੋਲੀ ਜਾਣਗੇ, ਸੇਵਾਦਾਰ ਨੂੰ ਬੋਲ ਰਹੇ ਆ। ਮਸਕੀਨ ਜੀ ਕਹਿੰਦੇ ਸੀ ਕਿ ਜਿਹੜਾ ਬੰਦੇ ਨੂੰ ਕੋਈ ਘਰ ਪੁੱਛਦਾ ਨਹੀਂ, ਗੁਰਦੁਆਰੇ ਆ ਕੇ ਆਪਣਾ ਗੁੱਸਾ ਕੱਢ ਜਾਂਦਾ ਉਹ।
ਵੀ ਜਦੋਂ ਬੋਲਣਾ ਜ਼ੁਬਾਨ ਤੋਂ ਫਿੱਕਾ, ਤਾਂ ਆਪਾਂ ਪੜ੍ਹਦੇ ਹਾਂ ਆਸਾ ਕਾ ਵਾਰ ਵਿੱਚ, ਸਾਹਿਬ ਨੇ ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ, ਫਿੱਕਾ ਦਰਗਾਹ ਸੁੱਟੀਐ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜਾਏ। ਜਿਹੜਾ ਫਿੱਕਾ ਬੋਲਦਾ ਮੂਰਖ ਹੈ, ਤੇ ਰੱਬ ਦੀ ਦਰਗਾਹ ਵਿੱਚ ਪਾਣਾ ਕਹਿੰਦੇ ਛਿੱਤਰ ਨੂੰ ਛਿੱਤਰ ਪੈਂਦੇ ਨੇ ਫਿਰ। ਕਹਿੰਦੇ ਜਦੋਂ ਬੋਲਦੀ ਤੇਰੀ ਜ਼ੁਬਾਨ ਫਿੱਕਾ ਹੀ ਬੋਲਦੀ ਹੈ। ਸੰਤ ਜਨਾ ਕੀ ਨਿੰਦਾ ਵਿਆਪਸ, ਪਸ਼ੂ ਭਏ ਕਦੇ ਹੋਏ ਨਾ ਨੇਕੇ। ਤੂੰ ਹਮੇਸ਼ਾ ਭਲੇ ਪੁਰਸ਼ਾਂ ਦੀ ਨਿੰਦਾ ਹੀ ਕਰਦਾ ਰਿਹਾ। ਜਿਹੜੇ ਗੁਰਮੁਖ ਪਿਆਰੇ ਨੇ, ਕੋਈ ਬੰਦਗੀ ਕਰਨ ਵਾਲੇ ਨੇ, ਉਹਨਾਂ ਦੀ ਨਿੰਦਾ ਕਰਦਾ। ਪਸ਼ੂ ਭਏ, ਤੇਰਾ ਜੀਵਨ ਪਸ਼ੂਆਂ ਵਰਗਾ ਬਣ ਗਿਆ, ਕਦੇ ਹੋਏ ਨਾ ਨੇਕੇ, ਤੇਰੇ ਇਹ ਕਰਮ ਕਦੇ ਸੋਹਣੇ ਨਹੀਂ ਹੋ ਸਕਦੇ। ਤੂੰ ਇਹ ਨਾ ਕਿ ਚੰਗੇ ਕਰਮ, ਤੂੰ ਕਹੀ ਜਾ ਮੈਂ ਚੰਗੇ ਕਰਮ ਕਰਦਾ, ਪਰ ਤੇਰੇ ਕਰਮ ਚੰਗੇ ਨਹੀਂ ਹੋ ਸਕਦੇ। ਅੰਮ੍ਰਿਤ ਕਾ ਰਸ ਵਿਰਲੀ ਪਾਇਆ, ਸਤਿਗੁਰ ਮੇਲ ਮਿਲਾਏ। ਪਰਮਾਤਮਾ ਦੇ ਨਾਮ ਅੰਮ੍ਰਿਤ ਦਾ ਸਵਾਦ ਕਿਸੇ ਵਿਰਲੇ ਨੂੰ ਆਇਆ, ਤੇ ਉਹ ਆਉਂਦਾ ਉਸ ਨੂੰ ਹੈ ਜਿਸ ਦਾ ਮਿਲਾਪ ਸਤਿਗੁਰੂ ਪਰਮਾਤਮਾ ਕਰਵਾ ਦਿੰਦੇ ਨੇ। ਸਤਿਗੁਰ ਮੇਲ ਮਿਲਾਏ, ਗੁਰੂ ਜਿਹੜਾ ਹੈ ਉਹ ਰੱਬ ਨਾਲ ਮਿਲਾਪ ਕਰਵਾ ਦਿੰਦਾ ਹੈ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ। ਜਦ ਤੱਕ ਗੁਰੂ ਦੇ ਸ਼ਬਦ ਨਾਲ ਤੂੰ ਸਾਂਝ ਨਹੀਂ ਪਾਉਂਦਾ ਨਾ, ਤੈਨੂੰ ਹਮੇਸ਼ਾ ਮੌਤ ਦਾ ਡਰ ਲੱਗਾ ਰਹੇਗਾ, ਕਿਤੇ ਮਰ ਨਾ ਜਾਵਾਂ, ਕਿਤੇ ਮੌਤ ਨਾ ਹੋ ਜਾਏ। ਸਾਡਾ ਇਤਿਹਾਸ ਹੈ ਕਿ ਇੱਥੇ ਸਿਰ ਤੇ ਆਰਾ ਰੱਖਿਆ, ਫਿਰ ਵੀ ਕਹਿੰਦੇ ਵੀ ਤੈਨੂੰ ਛੱਡਤਾ ਜਾਏਗਾ, ਸਾਡੀ ਗੱਲ ਮੰਨ ਲੈ। ਨਹੀਂ ਮੰਨੇ। ਮੌਤ ਦਾ ਡਰ ਨਹੀਂ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਮੌਤ ਦਾ ਸਹਿਮ ਨਹੀਂ ਰਹਿੰਦਾ। ਪਰ ਜਦ ਤੱਕ ਸ਼ਬਦਾਂ ਨਾਲ ਜੁੜਦਾ ਨਹੀਂ ਬੰਦਾ ਹੈ ਨਾ, ਇਹ ਹਮੇਸ਼ਾ ਡਰਿਆ ਰਹਿੰਦਾ, ਹਮੇਸ਼ਾ ਡਰਿਆ ਹੋਇਆ, ਕੋਈ ਮਾਰ ਨਾ ਦੇ, ਕੋਈ ਧੋਖਾ ਨਾ ਕਰ ਦੇ, ਹਮੇਸ਼ਾ ਇਹ ਮੌਤ ਦਾ ਸਹਿਮ ਬਣਿਆ ਹੋਇਆ। ਅਨ ਕੋ ਦਰ ਕਰ ਕਬਹੂੰ ਨਾ ਜਾਣਸ, ਏਕੋ ਦਰ ਸਚਿਆਰਾ। ਪਰ ਜਿਹੜਾ ਗੁਰੂ ਦੇ ਸ਼ਬਦਾਂ ਜੁੜ ਕੇ ਅਕਾਲ ਪੁਰਖ ਨਾਲ ਜੁੜ ਜਾਂਦਾ ਹੈ ਨਾ, ਸਾਹਿਬ ਕਹਿਣ ਲੱਗੇ, ਅਨ ਕੋ ਦਰ ਕਰ ਕਬਹੂੰ ਨਾ ਜਾਣਸ, ਏਕੋ ਦਰ ਸਚਿਆਰਾ। ਇੱਕ ਸਚਿਆਰ ਦਰ ਤੋਂ ਬਿਨਾਂ ਕਿਤੇ ਹੋਰ ਦਰ ਤੇ ਨਹੀਂ ਜਾਂਦਾ। ਇੱਕ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਅੱਗੇ ਅਰਦਾਸਾਂ ਨਹੀਂ ਕਰਦਾ। ਇੱਕ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਮੱਥਾ ਵੀ ਨਹੀਂ ਟੇਕਦਾ। ਅਨ ਕੋ ਦਰ ਕਰ, ਲੋਕ ਕਹਿੰਦੇ ਹੋਣਗੇ ਬੜਾ ਪਹੁੰਚਿਆ ਹੋਇਆ ਮਹਾਂਪੁਰਸ਼ ਹੈ, ਬੜਾ ਪਹੁੰਚਿਆ ਪੀਰ ਫਕੀਰ ਹੈ, ਬੜੀ ਪਹੁੰਚੀ ਹਸਤੀ ਹੈ, ਕਹਿੰਦਾ ਹੋਏਗਾ। ਉਹਦੇ ਅੰਦਰ ਇੱਕੋ ਅਲਫਾਜ਼ ਨਿਕਲਦੇ ਨੇ ਕਿ ਬਾਰ ਪਰਾਇਆਂ ਬੈਸਣਾ, ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰਖਸੀ ਜੀਉ ਸਰੀਰੋਂ ਲੇਹ। ਰੱਬਾ, ਤੇਰਾ ਦਰ ਛੱਡ ਕੇ ਤੇ ਹੋਰ ਦਰ ਤੇ ਨਾ ਜਾਵਾਂ, ਜੇ ਜਾਵਾਂ ਮੈਂ, ਮੇਰੀ ਮੌਤ ਹੋ ਜਾਏ।
ਉਸ ਦਰ ਪੁੱਜਾ ਹੀ ਨਾ ਮੈਂ। ਭਾਵ ਇੱਕ ਦਾ ਓਟ ਆਸਰਾ, ਮਨ ਵਿੱਚ ਇੱਕੋ ਵਿਚਾਰ ਨਿਕਲਦੀ ਹੈ, ਧਰ ਜੀਅੜੇ ਏਕ ਟੇਕ ਤੂੰ, ਲਾਹਾ ਬਿਡਾਨੀ ਆਸ, ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਤਜੋ ਸਿਆਣਪ ਸੁਰਜਣੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਅੱਜ ਸਾਡੇ ਦੁੱਖਾਂ ਦਾ ਕਾਰਨ, ਸਾਡੇ ਭਰਮਾਂ ਭੁਲੇਖਿਆਂ ਦਾ ਕਾਰਨ ਵੀ ਇਹੀ ਹੈ ਕਿ ਸਾਨੂੰ ਇੱਕ ਤੇ ਭਰੋਸਾ ਨਹੀਂ ਹੈ। ਕੋਈ ਵੀਰਵਾਰ ਨੂੰ ਤੇਲ ਚੜ੍ਹਾਉਣ ਤੁਰ ਪੈਂਦਾ, ਕੋਈ ਸ਼ਨੀਵਾਰ ਨੂੰ ਤੇਲ ਚੜ੍ਹਾਉਣ ਤੁਰ ਪੈਂਦਾ, ਕੋਈ ਮੰਗਲਵਾਰ ਨੂੰ ਕਿਤੇ ਹੋਰ ਤੁਰਿਆ ਫਿਰਦਾ, ਕੋਈ ਐਤਵਾਰ ਨੂੰ ਕਿਤੇ ਹੋਰ ਤੁਰਿਆ ਫਿਰਦਾ, ਕਿਉਂਕਿ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਨਹੀਂ ਹੈ ਸਾਨੂੰ। ਪਰ ਸਾਹਿਬ ਗੁਰੂ ਨਾਨਕ ਸਾਹਿਬ ਕਹਿੰਦਾ, ਜਿਹੜਾ ਗੁਰੂ ਦਾ ਪਿਆਰਾ ਹੈ ਨਾ, ਜਿਹੜਾ ਬੰਦਗੀ ਕਰਨ ਵਾਲਾ, ਬਾਣੀ ਪੜ੍ਹਨ ਵਾਲਾ ਹੈ, ਉਹਦੀ ਨਿਸ਼ਾਨੀ ਕੀ ਹੈ? ਕਹਿਣ ਲੱਗੇ, ਅਨ ਕੋ ਦਰ ਕਰ ਕਬਹੂੰ ਨਾ ਜਾਣਸ, ਕਿਸੇ ਹੋਰ ਦਰ ਤੇ ਜਾਂਦਾ ਹੀ ਨਹੀਂ। ਏਕੋ ਦਰ ਸਚਿਆਰਾ, ਇੱਕ ਪਰਮਾਤਮਾ ਅਕਾਲ ਪੁਰਖ ਦੇ ਸੱਚੇ ਦਰ ਦਾ ਮੰਗਤਾ ਬਣ ਕੇ ਰਹਿੰਦਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ। ਕਹਿੰਦੇ ਨਾਨਕ ਇਹ ਵਿਚਾਰ ਦੇ ਰਹੇ ਆ ਕਿ ਜਦੋਂ ਇੱਕ ਦਰ ਤੇ ਹੋ ਕੇ ਰਹੇਂਗੇ, ਫਿਰ ਗੁਰੂ ਦੀ ਤੇਰੇ ਤੇ ਕਿਰਪਾ ਹੋਏਗੀ, ਪ੍ਰਸਾਦ ਵਰਤੇਗਾ, ਗੁਰੂ ਦੀ ਮਿਹਰ ਰਹਿਮਤ ਤੇਰੇ ਅੱਗੇ ਹੋਵੇਗੀ, ਫਿਰ ਪਾਇਆ ਪਦ, ਪਰਮ ਪਦ ਪਾਇਆ, ਸਭ ਤੋਂ ਉੱਚੀ ਅਵਸਥਾ ਤੇਰੀ ਬਣ ਜਾਏਗੀ। ਜਿਸ ਅਵਸਥਾ ਨੂੰ ਵੱਡੇ ਵੱਡੇ ਦੇਵਤੇ ਲੋਚਦੇ ਨੇ, ਉਹ ਅਵਸਥਾ ਦਾ ਮਾਲਕ ਜਿਹੜੇ ਸਾਡੇ ਉਹਨਾਂ ਗੁਰਮੁਖਾਂ ਪਿਆਰਿਆਂ ਸ਼ਹੀਦਾਂ ਮੁਰੀਦਾਂ ਨੇ ਪ੍ਰਾਪਤ ਕੀਤੀ, ਉਹ ਅਵਸਥਾ ਤੇਰੀ ਬਣ ਜਾਏਗੀ। ਫਿਰ ਤੇਰਾ ਵੀ ਸੰਸਾਰ ਵਿੱਚ ਆਉਣਾ ਸਫਲ ਹੋ ਜਾਏਗਾ। ਸਤਿਗੁਰ ਕਿਰਪਾ ਕਰਨ, ਇਸ ਜ਼ਿੰਦਗੀ ਦੇ ਮਹੱਤਵ ਨੂੰ ਸਮਝੀਏ। ਇਹ ਜੀਵਨ ਬਾਰ-ਬਾਰ ਨਹੀਂ ਮਿਲਦਾ। ਔਰ ਇਸ ਜੀਵਨ ਵਿੱਚ ਚੰਗੇ ਕਰਮ ਕਰੀਏ। ਸਰੀਰ ਜਿਹੜਾ ਹੈ, ਅੱਜ ਬੜਾ ਸੋਹਣਾ ਲੱਗ ਰਿਹਾ, ਕੱਲ੍ਹ ਇਹ ਸਰੀਰ ਜਿਹੜਾ ਹੈ ਕਮਜ਼ੋਰ ਹੋ ਜਾਏਗਾ। ਜਿਹੜਾ ਚਿਹਰਾ ਮੂੰਹ ਮੁਹਾਂਦਰਾ ਬੜਾ ਸੋਹਣਾ ਲੱਗਦਾ, ਇਹਦੇ ਝੁਰੜੀਆਂ ਪੈ ਜਾਣਗੀਆਂ। ਤੇ ਇੱਕ ਸਮਾਂ ਆਏਗਾ, ਸਰੀਰ ਚੋਂ ਸਵਾਸ ਨਿਕਲ ਜਾਣੇ। ਇਸ ਲਈ ਸਵਾਸ ਨਿਕਲਣ ਤੋਂ ਪਹਿਲਾਂ ਗੁਰੂ ਦੇ ਹੋ ਕੇ ਰਹੀਏ ਤਾਂ ਕਿ ਜੀਵਨ ਸਫਲ ਹੋ ਜਾਏ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਨੇ। ਸੰਗਤ ਗੁਰੂ ਦੋਨੋਂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।